ਧਰਮ ਕੋਈ ਵੀ ਮਾੜਾ ਨਹੀਂ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਈਸਾਈ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਚਾਹੇ ਬੋਧੀ ਧਰਮ ਹੈ ਤੇ ਚਾਹੇ ਜੈਨੀ ਧਰਮ ਹੈ। ਨਾ ਹੀ ਧਰਮ ਨੂੰ ਚਲਾਉਣ ਵਾਲੇ ਮਾੜੇ ਨੇ। ਹਰੇਕ ਧਰਮ ਦੇ ਵਿੱਚ ਚੰਗੇ ਵੀ ਲੋਕ ਨੇ, ਹਰੇਕ ਧਰਮ ਦੇ ਵਿੱਚ ਕੁਝ ਅਜਿਹੇ ਲੋਕ ਨੇ ਜਿਹੜੇ ਵੀ ਉਹ ਧਰਮ ਤੋਂ ਸੰਬੰਧ ਜਾਂ ਬਿਲੋਂਗ ਕਰਦੇ ਨੇ, ਉਸ ਦੇ ਫਲਸਫੇ ਦੇ ਅਨੁਸਾਰ ਨਹੀਂ ਚੱਲਦੇ। ਅਸੀਂ ਗੱਲ ਕਰ ਰਹੇ ਹਾਂ ਤੇਰਾਂ ਸਾਲ ਤੇਰਾਂ ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਹੋਇਆ, ਜਬਰ ਜਨਾਹ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਡਾਕਟਰੀ ਰਿਪੋਰਟ ਨਹੀਂ ਆਈ, ਡਾਕਟਰੀ ਰਿਪੋਰਟ ਦੇ ਵਿੱਚ ਖੁਲਾਸਾ ਹੋਵੇਗਾ ਜਬਰ ਜਨਾਹ ਹੋਇਆ ਜਾਂ ਨਹੀਂ ਹੋਇਆ, ਜਾਂ ਜਬਰ ਜਨਾਹ ਦੇ ਕਾਰਨ ਧੱਕਾ ਮੁੱਕੀ ਹੋਈ, ਉਸ ਤੋਂ ਬਾਅਦ ਉਸ ਮਾਸੂਮ ਜਿਹੀ, ਉਸ ਨੰਨ੍ਹੀ ਜਿਹੀ ਬੱਚੀ ਦਾ ਕਤਲ ਕਰ ਦਿੱਤਾ ਗਿਆ, ਲਾਸ਼ ਨੂੰ ਬਾਥਰੂਮ ਦੇ ਵਿੱਚ ਛੁਪਾ ਦਿੱਤਾ ਗਿਆ। ਇਸ ਦਰਿੰਦਗੀ ਨੇ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਪੰਜਾਬ ਦੇ ਲੋਕ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਕੁਝ ਲੋਕ ਆਪਣੇ ਆਪ ਮੁਹਾਰੇ ਜਿਹੜੇ ਵਿਦਵਾਨ ਬਣ ਰਹੇ ਨੇ, ਕਹਿ ਰਹੇ ਨੇ ਕਿ ਹੁਣ ਕੀ ਕਰਨਗੇ ਸਿੱਖ, ਸਿੱਖਾਂ ਨੂੰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਪਿਛਲੇ ਮਹੀਨੇ ਕਤਲ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਵੱਲੋਂ, ਜਿਸ ਦੀ ਕੌਮ ਨੇ ਵੀ ਨਿੰਦਿਆ ਕੀਤੀ, ਪੰਜਾਬ ਅਤੇ ਪੰਜਾਬੀਅਤ ਨੇ ਵੀ ਨਿੰਦਿਆ ਕੀਤੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਇੱਕ ਪਾਸੇ ਇਹ ਕੰਮ ਕਰਨ ਆਉਂਦੇ ਨੇ, ਇੱਕ ਪਾਸੇ ਇਹਨਾਂ ਨੂੰ ਪੰਜਾਬ ਦੇ ਲੋਕ ਰੁਜ਼ਗਾਰ ਦਿੰਦੇ ਨੇ ਤੇ ਦੂਸਰੇ ਪਾਸੇ ਇਹਨਾਂ ਵੱਲੋਂ ਵੱਡੇ ਪੱਧਰ ਤੇ ਦਰਿੰਦਗੀ ਕੀਤੀ ਜਾਂਦੀ ਹੈ। ਹੁਣ ਲੋਕ ਸਵਾਲ ਕਰ ਰਹੇ ਨੇ ਕਿ ਭਈ ਇਹ ਤਾਂ ਸਿੱਖ ਧਰਮ ਤੋਂ ਬਿਲੋਂਗ ਕਰਦਾ ਸੀ। ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ, ਇਹਦੇ ਵਿੱਚ ਧਰਮ ਦਾ ਕੋਈ ਦੋਸ਼ ਨਹੀਂ, ਇਸ ਦੇ ਵਿੱਚ ਕਿਸੇ ਵੀ ਧਰਮ ਦੇ ਫਲਸਫੇ ਦਾ ਕੋਈ ਦੋਸ਼ ਨਹੀਂ। ਧਰਮ ਦੇ ਵਿੱਚ ਚੰਗੇ ਲੋਕ ਵੀ ਨੇ, ਗੰਦੇ ਲੋਕ ਵੀ ਨੇ, ਮੰਦੇ ਲੋਕ ਵੀ ਨੇ। ਧਰਮ ਦਾ ਫਲਸਫਾ ਇਹ ਕਹਿੰਦਾ ਹੈ ਕਿ ਇਨਸਾਨੀਅਤ ਦੇ ਨਾਲ ਪਿਆਰ ਕਰੋ, ਇਨਸਾਨੀਅਤ ਦਾ ਭਲਾ ਕਰੋ, ਇਨਸਾਨੀਅਤ ਦੇ ਕੰਮ ਆਓ। ਲੇਕਿਨ ਜਿਸ ਤਰ੍ਹਾਂ ਦੀ ਹੈਵਾਨੀਅਤ ਹਰਮਿੰਦਰ ਸਿੰਘ ਰਿੰਪੀ ਵੱਲੋਂ ਕੀਤੀ ਗਈ, ਪੂਰੇ ਪੰਜਾਬ ਦੇ ਵਿੱਚ ਉਸ ਦਾ ਵਿਰੋਧ ਹੋ ਰਿਹਾ ਹੈ। ਕੀ ਸਿੱਖ ਕੌਮ ਇਸ ਦਾ ਵਿਰੋਧ ਨਹੀਂ ਕਰ ਰਹੀ? ਕੀ ਪੰਥ ਇਸ ਦਾ ਵਿਰੋਧ ਨਹੀਂ ਕਰ ਰਿਹਾ? ਸੋਸ਼ਲ ਮੀਡੀਆ ਤੇ ਜਿਹੜੇ ਵਿਦਵਾਨ ਬਣੇ ਨੇ, ਜਿਹੜੇ ਸਿਰਫ ਹੁਣ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਤੁਹਾਨੂੰ ਇਹ ਨਹੀਂ ਪਤਾ ਕਿ ਸਿੱਖਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ ਹਰਮਿੰਦਰ ਸਿੰਘ ਰਿੰਪੀ ਦੀ। ਕੌਮ ਵੀ ਮੰਗ ਕਰ ਰਹੀ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਵੀ ਕਹਿੰਦੇ ਹਾਂ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਜਿਸ ਤਰ੍ਹਾਂ ਹਰਮਿੰਦਰ ਸਿੰਘ ਰਿੰਪੀ ਨੇ ਉਸ ਨੰਨ੍ਹੀ ਜਿਹੀ ਬੱਚੀ ਦੇ ਨਾਲ ਕੀਤਾ, ਜਬਰ ਜਨਾਹ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਡਾਕਟਰੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ, ਲੇਕਿਨ ਕਤਲ ਜ਼ਰੂਰ ਕੀਤਾ ਗਿਆ, ਉਹ ਵੀ ਬੇਰਹਿਮੀ ਦੇ ਨਾਲ। ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਪੰਜਾਬ ਦੇ ਲੋਕ, ਪੰਜਾਬ ਦੀ ਧਰਤੀ ਇੱਕ ਗੁਰੂਆਂ ਅਤੇ ਪੀਰਾਂ ਦੀ ਧਰਤੀ ਹੈ। ਅਜਿਹਾ ਕੰਮ ਹੋਵੇਗਾ ਜਾਂ ਹੋਵੇਗਾ ਜਾਂ ਹੋ ਗਿਆ, ਇਸ ਦਾ ਅੰਦਾਜ਼ਾ ਪੰਜਾਬੀਆਂ ਨੇ ਨਹੀਂ ਲਗਾਇਆ ਸੀ। ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਮਹਿੰਦਰ ਭਗਤ ਹੋਣ, ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਤੇ ਚਾਹੇ ਵੱਖ-ਵੱਖ ਸੰਸਥਾਵਾਂ ਸੰਸਥਾਵਾਂ ਦੇ ਆਗੂ ਹੋਣ, ਹਰ ਕਿਸੇ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ ਆਪੋ ਆਪਣੇ ਪੱਧਰ ਤੇ ਉਸ ਬੱਚੀ ਦੇ ਪਰਿਵਾਰ ਦੇ ਨਾਲ, ਉਸ ਬੱਚੀ ਦੇ ਮਾਤਾ ਪਿਤਾ ਦੇ ਦੁੱਖ ਵਿੱਚ ਸ਼ਰੀਕ ਹੋ ਰਹੇ ਨੇ ਪੰਜਾਬ ਦੇ ਵੱਡੇ ਲੋਕ, ਖਾਸ ਕਰਕੇ ਰਾਜਨੀਤਿਕ ਲੋਕ, ਜਿਨ੍ਹਾਂ ਵੱਲੋਂ ਹੌਸਲਾ ਦਿੱਤਾ ਜਾ ਰਿਹਾ ਹੈ। ਕਦੇ ਉਂਗਲੀ ਖੜ੍ਹੀ ਕੀਤੀ ਜਾ ਰਹੀ ਹੈ ਪੁਲਿਸ ਤੇ, ਕਦੇ ਉਂਗਲੀ ਖੜ੍ਹੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਤੇ, ਕਦੇ ਕਾਨੂੰਨ ਤੇ। ਕਤਲ ਹੋਇਆ, ਜਬਰ ਜਨਾਹ ਹੋਇਆ, ਇਸ ਦੀ ਪੁਸ਼ਟੀ ਆ ਕੁਝ ਹੀ ਦਿਨਾਂ ਦੇ ਵਿੱਚ ਹੋਵੇਗੀ, ਲੇਕਿਨ ਜਿਸ ਤਰ੍ਹਾਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਪੰਜਾਬ ਦੇ ਵਿੱਚ ਧੀਆਂ ਤੇ ਭੈਣਾਂ ਦਾ ਸੇਫ ਰਹਿਣਾ ਮੁਸ਼ਕਲ ਹੋ ਗਿਆ ਹੈ। ਪਾਰਸ ਜਿਹੜੀ Jalandhar ਦੇ ਵਿੱਚ ਕਲੋਨੀ ਹੈ, ਉਸ ਦੇ ਵਿੱਚ ਇਹ ਦਰਦਨਾਕ ਘਟਨਾ ਹੋਈ। ਇਸ ਦਰਦਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੂਰੇ ਪੰਜਾਬ ਦੀਆਂ ਧੀਆਂ ਅਤੇ ਭੈਣਾਂ ਸੇਫ ਨਹੀਂ, ਇਹ ਹੁਣ ਹਰ ਪਿਓ ਸੋਚੇਗਾ, ਹਰ ਇਹ ਧੀ ਸੋਚੇਗੀ, ਹਰ ਇਹ ਮਾਂ ਸੋਚੇਗੀ ਕਿ ਸਾਨੂੰ ਆਪਣੇ ਗੁਆਂਢੀਆਂ ਦੇ ਨਾਲ ਰਾਬਤਾ ਰੱਖਣਾ ਚਾਹੀਦਾ ਹੈ ਜਾਂ ਨਹੀਂ ਚਾਹੀਦਾ। ਜਿਸ ਤਰ੍ਹਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਹਿਲਾਂ ਮੈਂ ਉਹ ਘਟਨਾ ਪੜ੍ਹਾਂਗਾ ਤੁਹਾਡੇ ਸਾਹਮਣੇ ਕਿ ਕਿਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਫਾਂਸੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਨੂੰ ਭਾਜਪਾ ਮਹਿਲਾ ਆਗੂ ਅਤੇ ਸਾਬਕਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ, ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਨਾਲ ਨਾਲ ਪਾਰਸ ਅਸਟੇਟ Jalandhar ਵਿੱਚ ਤੇਰਾਂ ਸਾਲ ਲੜਕੀ ਨਾਲ ਹੋਈ ਬੇਰਹਿਮੀ ਨਾਲ ਬਲਾਤਕਾਰ ਦੇ ਮਾਮਲੇ ਵਿੱਚ ਪੀੜਤ ਪਰਿਵਾਰ ਨੂੰ ਮਿਲਣ ਗਈ। Jalandhar ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਵੀ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ। ਉਹਨਾਂ ਨੇ ਸੰਕੇਤ ਦਿੱਤਾ ਕਿ ਘਟਨਾ ਵਾਲੀ ਰਾਤ ਡਿਊਟੀ ਤੇ ਮੌਜੂਦ ਹੋਰ ਪੁਲਿਸ ਕਰਮਚਾਰੀਆਂ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ। ਸਨਸਨੀਖੇਜ਼ ਕਤਲ ਕੇਸ ਦੇ ਦੋਸ਼ੀ ਹਰਮਿੰਦਰ ਸਿੰਘ ਰਿੰਪੀ ਨੂੰ ਸਿਵਲ ਹਸਪਤਾਲ 'ਚੋਂ ਛੁੱਟੀ ਮਿਲ ਗਈ, ਛੁੱਟੀ ਦੇ ਦਿੱਤੀ ਗਈ ਹੈ, ਕਿਉਂਕਿ ਉਸ ਦਿਨ ਉਸ ਦੀ ਵੱਡੇ ਪੱਧਰ ਤੇ ਕੁੱਟਮਾਰ ਹੋਈ ਅਤੇ ਕੁੱਟਮਾਰ ਉਸ ਦੀ ਬਣਦੀ ਵੀ ਸੀ। ਪੁਲਿਸ ਨੇ ਸੋਮਵਾਰ ਨੂੰ ਸ਼ਾਮ ਉਸ ਦੀ ਗ੍ਰਿਫਤਾਰੀ ਦਾ ਐਲਾਨ ਕੀਤਾ ਅਤੇ ਉਸ ਨੂੰ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਰਿਪੋਰਟਾਂ ਦੇ ਅਨੁਸਾਰ ਰਿੰਪੀ ਨੇ ਪੁੱਛਗਿੱਛ ਦੌਰਾਨ ਕਬੂਲ ਕੀਤਾ ਕਿ ਉਸ ਨੇ ਲੜਕੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਬਾਥਰੂਮ ਵਿੱਚ ਲੁਕਾ ਦਿੱਤੀ। ਦੋਸ਼ੀ ਨੇ ਰਾਤ ਨੂੰ ਕਾਰ ਕਿਰਾਏ ਤੇ ਲੈਣ ਲਈ ਆਪਣੇ ਦੋਸਤ ਨੂੰ ਬੁਲਾਇਆ ਸੀ, ਇਹ ਦਾਅਵਾ ਕਰਦੇ ਹੋਏ ਉਸ ਨੂੰ ਕਿ ਉਸ ਨੂੰ ਸਵੇਰੇ ਚੁੱਕਣ ਦੀ ਜ਼ਰੂਰਤ ਹੈ, ਪਰ ਉਹ ਉਹ ਲੜਕੀ ਦੀ ਲਾਸ਼ ਵੀ ਸੁੱਟਣ ਦੀ ਯੋਜਨਾ ਬਣਾ ਰਿਹਾ ਸੀ। ਲੜਕੀ ਦੇ ਲਾਪਤਾ ਹੋਣ ਨਾਲ ਆਂਢ ਗੁਆਂਢ ਵਿੱਚ ਹੰਗਾਮਾ ਹੋ ਗਿਆ, ਪਰ ਰਿੰਪੀ ਨੇ ਤੁਰੰਤ ਪੁਲਿਸ ਨੂੰ ਯਕੀਨ ਦਿਵਾਇਆ ਕਿ ਲੜਕੀ ਘਰ ਵਾਪਸ ਨਹੀਂ ਆਈ। ਦੇਰ ਰਾਤ ਦੋਸ਼ੀ ਨੇ ਆਪਣਾ ਅਪਰਾਧ ਕਬੂਲ ਕਰਦੇ ਹੋਏ ਕਿਹਾ ਕਿ ਉਹ ਐਮਜੀਐਨ ਸਕੂਲ ਲਈ ਬੱਸ ਲਾਉਂਦਾ ਹੈ ਅਤੇ ਪਾਰਟ ਟਾਈਮ ਟੈਕਸੀ ਡਰਾਈਵਰ ਹੈ। ਲੜਕੀ ਆਪਣੀ ਲੜਕੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਬਾਹਰ ਜਾਣ ਤੋਂ ਅਣਜਾਣ ਆਮ ਵਾਂਗ ਉਸਦੇ ਘਰ ਆਈ। ਰਿੰਪੀ ਨੇ ਗੇਟ ਖੋਲ੍ਹਿਆ, ਉਸ ਨੂੰ ਅੰਦਰ ਜਾਣ ਦਿੱਤਾ, ਫਿਰ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਪੁਲਿਸ ਲੜਕੀ ਦੀ ਪੋਸਟਮਾਰਟਮ ਦੀ ਰਿਪੋਰਟ ਦੀ ਉਡੀਕ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਏਬੀਪੀ ਸਕੂਲ ਦੇ ਵਿਦਿਆਰਥੀਆਂ ਵੱਲੋਂ, ਸਕੂਲ ਪ੍ਰਸ਼ਾਸਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਹਰਮਿੰਦਰ ਸਿੰਘ ਰਿੰਪੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਫਾਂਸੀ ਦੀ ਸਜ਼ਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਦਰਿੰਦਗੀ ਹਰਮਿੰਦਰ ਸਿੰਘ ਰਿੰਪੀ ਵੱਲੋਂ ਉਸ ਤੇਰਾਂ ਸਾਲ ਦੀ ਨੰਨੀ ਮੁੰਨੀ ਜਾਨ ਦੇ ਨਾਲ ਕੀਤੀ ਗਈ, ਕਿ ਪੰਜਾਬ ਦੇ ਲੋਕ ਤੇ ਪੰਜਾਬ ਕਿਹੜੇ ਪਾਸੇ ਵੱਲ ਚੱਲ ਪਿਆ ਹੈ। ਹਰ ਰੋਜ਼ ਅਜਿਹੀਆਂ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੋਕ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਹੈ, ਉਸ ਤੋਂ ਭਟਕ ਰਹੇ ਨੇ। ਕੋਈ ਕਹਿੰਦਾ ਹੈ ਕਿ ਦਸਤਾਰਧਾਰੀ ਹੈ, ਕੋਈ ਕਹਿੰਦਾ ਹੈ ਕਿ ਅੰਮ੍ਰਿਤਧਾਰੀ ਹੈ। ਇਹ ਗੱਲ ਅੰਮ੍ਰਿਤਧਾਰੀ ਦੀ ਨਹੀਂ, ਗੱਲ ਦਸਤਾਰਧਾਰੀ ਦੀ ਨਹੀਂ, ਗੱਲ ਹੈ ਕਿ ਤੁਸੀਂ ਕਿਸੇ ਧਰਮ ਦੇ ਵਿੱਚ ਰਹਿ ਕੇ ਉਸ ਨੂੰ ਕਿੰਨਾ ਕੁ ਮੰਨਦੇ ਹੋ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ, ਧਰਮ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਨੇ ਤੇ ਧਰਮ ਕੋਈ ਵੀ ਮਾੜਾ ਨਹੀਂ। ਉਸ ਨੂੰ ਮੰਨਣ ਵਾਲੇ, ਉਸ ਨੂੰ ਨਹੀਂ ਮੰਨਦੇ, ਇਹ ਖੁਦ ਇੱਕ ਇਨਸਾਨ ਦੀ ਗਲਤੀ ਹੈ। ਜਿਸ ਤਰ੍ਹਾਂ ਹਰਮਿੰਦਰ ਸਿੰਘ ਰਿੰਪੀ ਨੇ ਵੱਡੀ ਗਲਤੀ ਕੀਤੀ, ਜਬਰ ਜਨਾਹ ਹੋਇਆ, ਕਤਲ ਹੋਇਆ, ਰਿਪੋਰਟਾਂ ਦੀ ਉਡੀਕ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਪੁਲਿਸ ਵੱਲੋਂ, ਮਾਣਯੋਗ ਅਦਾਲਤ ਵੱਲੋਂ ਕੀਤੀ ਜਾਵੇਗੀ। ਲੇਕਿਨ ਪੰਜਾਬ ਦੇ ਲੋਕ ਇਕਜੁੱਟ ਹੋ ਕੇ ਮੰਗ ਕਰ ਮੰਗ ਕਰ ਰਹੇ ਨੇ ਕਿ ਹਰ ਹਰਮਿੰਦਰ ਸਿੰਘ ਰਿੰਪੀ ਨੂੰ ਐਟ ਲੀਸਟ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਸਾਡੇ ਮੁਤਾਬਕ ਦਿੱਤੀ ਵੀ ਜਾਣੀ ਚਾਹੀਦੀ ਹੈ। ਪੱਤਰਕਾਰ ਭਾਈਚਾਰੇ ਨੂੰ ਅਪੀਲ ਹੈ, ਇਹ ਸਮਾਂ ਹੈ ਬੱਚੀ ਦੇ ਪਰਿਵਾਰ ਦੇ ਨਾਲ ਖੜਨ ਦਾ, ਇਹ ਸਮਾਂ ਹੈ ਬੱਚੀ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ। ਇਹ ਮਸਲਾ ਨਾ ਤੇ ਧਰਮ ਦਾ ਹੈ, ਨਾ ਮਜ਼ਹਬ ਦਾ ਹੈ, ਨਾ ਜਾਤੀ ਦਾ ਹੈ, ਨਾ ਕਿਸੇ ਨਸਲ ਦਾ ਹੈ। ਇਹ ਮਸਲਾ ਹੈ ਇੱਕ ਮਾਸੂਮ ਜਿਹੀ ਬੱਚੀ ਦਾ, ਕਿਉਂਕਿ ਆਪਣੇ ਘਰ ਦੇ ਵਿੱਚ ਵੀ ਧੀਆਂ ਭੈਣਾਂ ਨੇ। ਜੇਕਰ ਹਰਮਿੰਦਰ ਸਿੰਘ ਰਿੰਪੀ ਵਰਗੇ ਹੋਰ ਉੱਠ ਖੜੇ ਹੋਏ ਤੇ ਪੰਜਾਬ ਦੇ ਕੀ ਹਾਲਾਤ ਬਣਨਗੇ? ਇਸ ਕਰਕੇ ਹਰਮਿੰਦਰ ਸਿੰਘ ਰਿੰਪੀ ਨੂੰ ਸਖਤ ਤੋਂ ਸਖਤ ਫਾਂਸੀ ਦੀ ਮੰਗ ਜਿਸ ਤਰ੍ਹਾਂ ਪੰਜਾਬ ਦੇ ਲੋਕ, ਬੱਚੀ ਦੇ ਮਾਤਾ-ਪਿਤਾ ਕਰ ਰਹੇ ਨੇ, ਅਸੀਂ ਵੀ ਚਾਹੁੰਦੇ ਹਾਂ ਕਿ ਉਸ ਨੂੰ ਐਟਲੀਸਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਜੋ ਮਾਨਸਿਕ ਤੌਰ ਤੇ ਲੋਕ ਕਮਜ਼ੋਰ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਨੇ, ਉਹ ਡਰਨ ਜਬਰ ਜਨਾਹ ਕਰਨ ਤੋਂ, ਉਹ ਡਰਨ ਕਤਲ ਕਰਨ ਤੋਂ। ਧੰਨਵਾਦ।